ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਇਹ ਜਿਹੜੀ ਖਬਰ ਆ ਪੰਜਾਬ ਦੇ ਜਲੰਧਰ ਤੋਂ ਆ ਰਹੀ ਹੈ। ਜਲੰਧਰ ਦੇ ਇੱਕ ਪਿੰਡ ਜਿਹੜਾ ਹਲੇਰ ਦੱਸਿਆ ਜਾ ਰਿਹਾ, ਉੱਥੇ ਇੱਕ ਕੋਠੀ ਦੇ ਵਿੱਚ ਚੋਰਾਂ ਨੇ ਹੱਲਾ ਬੋਲ ਦਿੱਤਾ ਹੈ। ਤਾਂ ਜਦੋਂ ਚੋਰ ਇਸ ਘਰ ਵਿੱਚ ਆਉਂਦੇ ਆ ਤਾਂ ਉਹ ਸਾਰੇ ਸਮਾਨ ਨੂੰ ਤਹਿਸ ਨਹਿਸ ਕਰ ਦਿੰਦੇ ਆ, ਅਲਮਾਰੀਆਂ, ਕੱਪੜੇ, ਉਹਨਾਂ ਨੇ ਕੋਈ ਵੀ ਅਜਿਹਾ ਜਿਹਾ ਸਮਾਨ ਨਹੀਂ ਛੱਡਿਆ ਜਿੱਥੇ ਉਹਨਾਂ ਨੇ ਹੱਥ ਕਰੋਲੀ ਮਾਰ ਕੇ ਪੈਸੇ ਅਤੇ ਨਗਦੀ, ਪੈਸੇ ਅਤੇ ਜਿਹੜੇ ਗਹਿਣੇ ਆ ਉਹਨਾਂ ਨੂੰ ਚੋਰੀ ਨਾ ਕੀਤਾ ਹੋਵੇ। ਦੱਸਿਆ ਇਹ ਜਾ ਰਿਹਾ ਕਿ ਪੀੜਤ ਪਰਿਵਾਰ ਦਾ ਕਹਿਣਾ ਇਹ ਹੈ ਕਿ ਸਾਡੇ ਘਰ ਵਿੱਚ ਜਿਹੜੇ ਚੋਰ ਆਉਂਦੇ ਆ, ਉਹਨਾਂ ਨੇ ਸਾਡੇ ਜਿਹੜੇ ਸਮਾਨ ਦੇ ਉੱਪਰ ਹੱਲਾ ਬੋਲ ਦਿੱਤਾ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਕੋਠੀ ਦੇ ਵਿੱਚ ਜਿਹੜੇ ਚੋਰ ਆ ਉਹ ਜਿਹੜੀ ਕੋਠੀ ਦੀ ਗ੍ਰਿਲ ਤੋੜ ਕੇ ਲੱਖਾਂ ਰੁਪਏ ਦੀ ਨਕਦੀ ਅਤੇ 6.50 ਲੱਖ ਨਕਦੀ ਤੇ ਜਿਹੜੀ ਵਿਦੇਸ਼ੀ ਕਰੰਸੀ ਉਹਨਾਂ ਦੇ ਘਰ ਵਿੱਚ ਪਈ ਸੀ, ਗਹਿਣੇ ਗੱਟੇ ਪਏ ਸੀ, ਉਹ ਸਾਰਾ ਕੁਝ ਲੈ ਕੇ ਫਰਾਰ ਹੋ ਜਾਂਦੇ ਆ। ਤੇ ਇਹ ਜਿਹੜੀ ਖਬਰ ਆ ਘੱਟੋ ਘੱਟ ਸਵੇਰ ਦੇ 5:30 ਦੇ ਕਰੀਬ ਦੱਸੀ ਜਾ ਰਹੀ ਹੈ। ਤੇ ਜਿਨ੍ਹਾਂ ਦੇ ਘਰ ਚੋਰੀ ਹੋਈ ਆ, ਉਹਨਾਂ ਪੀੜਤ ਪਰਿਵਾਰਾਂ ਵੱਲੋਂ ਇਹ ਬਿਆਨ ਆ ਰਿਹਾ ਕਿ ਜਦੋਂ ਅਸੀਂ ਸਾਰੇ ਪਰਿਵਾਰਕ ਮੈਂਬਰ ਸੁੱਤੇ ਪਏ ਸੀ ਤਾਂ ਸਾਡੇ ਉੱਪਰ ਬੇਹੋਸ਼ੀ ਵਾਲੀ ਸਪਰੇਅ ਛਿੜਕ ਦਿੱਤੀ ਤੇ ਜਿਹਦੇ ਕਰਕੇ ਸਾਡੇ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਕੋਈ ਹੋਸ਼ ਨਹੀਂ ਸੀ ਵੀ ਅਸੀਂ ਕਿੱਥੇ ਪਏ ਆ ਤੇ ਸਾਡੇ ਘਰ ਵਿੱਚ ਹੋਰ ਕੀ ਕੁਝ ਹੋ ਰਿਹਾ ਏ। ਤਾਂ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਜਦੋਂ ਸੁੱਤੇ ਪਏ ਸੀ ਤਾਂ ਚੋਰ ਆ ਕੇ ਪਹਿਲਾਂ ਸਾਡੀ ਜਿਹੜੀ ਆ ਗਈ ਗ੍ਰਿਲ ਦੀ ਭੰਨ ਤੋੜ ਕਰਦੇ ਆ, ਭੰਨ ਤੋੜ ਕਰਕੇ ਕਮਰੇ ਦੇ ਵਿੱਚ ਆਉਂਦੇ ਆ ਤੇ ਉਹ ਫਿਰ ਅਲਮਾਰੀ ਦੇ ਵਿੱਚ ਜਿਹੜੇ ਸਾਡੀ ਨਗਦੀ, ਵਿਦੇਸ਼ੀ ਕਰੰਸੀ ਅਤੇ ਹੋਰ ਜਿਹੜੇ ਗਹਿਣੇ ਗੱਟੇ ਆ ਉਹ ਲੈ ਕੇ ਫਰਾਰ ਹੋ ਜਾਂਦੇ ਆ। ਤਾਂ ਇਹ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਅੱਜ ਕੱਲ ਲੁੱਟ ਖੋਹ ਅਤੇ ਠੱਗੀ ਠੋਰੀ ਦੀਆਂ ਆਮ ਹੀ ਮਾਮਲੇ ਜਿਹੜੇ ਆ ਵੱਧ ਰਹੇ ਆ। ਤਾਂ ਇਸ ਨੂੰ ਦੇਖਦਿਆਂ ਹੋਇਆਂ ਇੱਕ ਇਹ ਫਿਰ ਖਬਰ ਆ ਰਹੀ ਹੈ, ਜਲੰਧਰ ਦੇ ਨੇੜੇ ਇੱਕ ਪਿੰਡ ਹਲੇਰ ਦੱਸਿਆ ਜਾ ਰਿਹਾ ਤੇ ਉੱਥੇ ਇੱਕ ਕੋਠੀ ਦੇ ਉੱਪਰ ਚੋਰਾਂ ਨੇ ਹੱਲਾ ਬੋਲ ਦਿੱਤਾ ਹੈ। ਤਾਂ ਪਹਿਲਾਂ ਚੋਰ ਘਰ ਵੜਦੇ ਆ, ਉੱਥੇ ਜਾ ਕੇ ਪਹਿਲਾਂ ਗ੍ਰਿਲ ਤੋੜਦੇ, ਗ੍ਰਿਲ ਤੋੜ ਕੇ ਘਰ ਦੇ ਵਿੱਚ ਅੰਦਰ ਦਾਖਲ ਹੁੰਦੇ ਆ, ਫਿਰ ਬਾਅਦ ਵਿੱਚ ਜਿਹੜੇ ਘਰ ਦੇ ਵਿੱਚ ਸਮਾਨ ਅਲਮਾਰੀਆਂ ਨੇ ਉਹਨਾਂ ਦੇ ਵਿੱਚੋਂ ਸਾਰੇ ਕੱਪੜੇ ਖਿਲਾਰ ਦਿੰਦੇ ਆ, ਸਾਰਾ ਸਮਾਨ ਇੱਧਰ ਉੱਧਰ ਸੁੱਟ ਦਿੰਦੇ ਆ, ਸਮਾਨ ਨੂੰ ਤਹਿਸ ਨਹਿਸ ਕਰ ਦਿੰਦੇ ਆ ਤੇ ਘਰ ਵਿੱਚ ਜਿਹੜੇ ਗਹਿਣੇ ਗੱਟੇ, ਨਗਦੀ ਅਤੇ ਵਿਦੇਸ਼ੀ ਕਰੰਸੀ ਆ ਉਹ ਸਭ ਕੁਝ ਲੈ ਕੇ ਫਰਾਰ ਹੋ ਜਾਂਦੇ ਆ। ਤੇ ਪੁਲਿਸ ਨੂੰ ਜਦੋਂ ਇਸ ਘਟਨਾ ਬਾਰੇ ਸੂਚਨਾ ਦਿੱਤੀ ਗਈ ਤਾਂ ਪੁਲਿਸ ਫਿਰ ਉਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਆ। ਤਾਂ ਪੁਲਿਸ ਵੱਲੋਂ ਹੁਣ ਜਿਹੜੀ ਆ ਉਹ ਚੋਰਾਂ ਦੀ ਜਿਹੜੀ ਆ ਜਾਂਚ ਪੜਤਾਲ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਗਈ ਆ। ਤੇ ਪੁਲਿਸ ਦੇ ਇਹ ਬਿਆਨ ਆਇਆ ਕਿ ਜਦੋਂ ਅਸੀਂ ਚੋਰਾਂ ਨੂੰ ਫੜ ਲਿਆ ਤੇ ਉਹਨਾਂ ਦੁਆਰਾ ਅਸੀਂ ਬਿਆਨ ਲਵਾਂਗੇ ਵੀ ਤੁਸੀਂ ਜਿਹੜੀ ਚੋਰੀ ਕਿਉਂ ਕੀਤੀ ਆ ਜਾਂ ਚੋਰੀ ਕਰਕੇ ਤੁਹਾਨੂੰ ਕੀ ਮਿਲਦਾ ਏ। ਇਹਦੇ ਬਾਰੇ ਵੀ ਜਦੋਂ ਕੋਈ ਵੀ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਕਰੋਨਾ ਵਾਇਰਸ ਜਿਹੜੀ ਆ ਹੁਣ ਪੂਰੇ ਭਾਰਤ ਦੇ ਵਿੱਚ ਫੇਰ ਫੈਲਣੀ ਸ਼ੁਰੂ ਹੋ ਗਈ ਆ। ਭਾਰਤ ਦੇ ਵਿੱਚ ਮੁੰਬਈ, ਹਰਿਆਣਾ, ਹੋਰ ਕਈ ਜਿਹੜੇ ਇਲਾਕੇ ਆ, ਹੋਰ ਕਈ ਸੂਬੇ ਦੱਸੇ ਜਾ ਰਹੇ ਆ, ਇਦਾਂ ਦੀਆਂ ਜਿਹੜੀਆਂ ਸਟੇਟ ਆ ਉਹਨਾਂ ਦੇ ਵਿੱਚ ਜਿਹੜੇ ਆ ਕਰੋਨਾ ਵਾਇਰਸ ਦੇ ਹੁਣ ਜਿਹੜੇ ਫੇਰ ਵਿਅਕਤੀ ਆ, ਨੌਜਵਾਨ ਆ, ਬਜ਼ੁਰਗ ਆ, ਸਾਰੇ ਦੇ ਜਿਹੜੇ ਕੇਸ ਆ ਪੋਜ਼ਿਟਿਵ ਨਿਕਲ ਰਹੇ ਆ। ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਕਿ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਆ ਪਹਿਲਾਂ ਹੀ ਆਪਣੀਆਂ ਜਿਹੜੀਆਂ ਸਾਵਧਾਨੀਆਂ ਵਰਤਣੀ ਸ਼ੁਰੂ ਕਰ ਦਵੋ। ਜਿਵੇਂ ਪਹਿਲਾਂ ਜੇਕਰ ਕਿਸੇ ਨੂੰ ਕੋਈ ਵੀ ਕਰੋਨਾ ਦੇ ਲੱਛਣ ਦਿਖਦੇ ਆ ਤਾਂ ਪਹਿਲਾਂ ਡਾਕਟਰ ਕੋਲ ਜਾਵੋ। ਤਾਂ ਉਹ ਜਿਹੜਾ ਵਿਅਕਤੀ ਹੈ ਜਿਹੜਾ ਕਰੋਨਾ ਵਾਇਰਸ ਦਾ ਸ਼ਿਕਾਰ ਹੋ ਹੀ ਚੁੱਕਾ ਹੈ, ਤਾਂ ਉਹ ਆਪਣੇ ਪਰਿਵਾਰਕ ਮੈਂਬਰ, ਆਪਣੇ ਰਿਸ਼ਤੇਦਾਰਾਂ, ਆਪਣੇ ਫਰੈਂਡ ਸਰਕਲ ਤੋਂ ਦੂਰ ਰਹਿਣ, ਮਾਸਕ ਨਾਲ ਜਿਹੜਾ ਆਪਣਾ ਫੇਸ ਕਵਰ ਕਰਨਾ, ਬਾਰ-ਬਾਰ ਜਿਹੜੇ ਸਾਬਣ ਦੇ ਨਾਲ ਹੱਥ ਧੋਣਾ, ਹੱਥਾਂ ਨੂੰ ਕਦੇ ਵੀ ਅੱਖ ਮੂੰਹ ਦੇ ਨਾਲ ਨਾ ਵਰਤੋ, ਕਿਉਂਕਿ ਜੇਕਰ ਆਪਾਂ ਆਪਣੇ ਗੰਦੇ ਹੱਥਾਂ ਨੂੰ ਜੇ ਆਪਾਂ ਨੱਕ ਜਾਂ ਮੂੰਹ ਨੂੰ ਲਾਵਾਂਗੇ ਤਾਂ ਜਿਹੜੀ ਇਹ ਬਿਮਾਰੀ ਆ ਇਹ ਘਟਣ ਦੀ ਥਾਂ ਤੇ ਵਧਣੀ ਸ਼ੁਰੂ ਹੋ ਜਾਵੇਗੀ। ਤੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਆ ਕਿ ਜਿਹੜੀ ਕਰੋਨਾ ਵਾਇਰਸ ਦੀ ਬਿਮਾਰੀ ਫੇਰ ਫੈਲਣੀ ਸ਼ੁਰੂ ਹੋ ਗਈ ਆ, ਤਾਂ ਇਸ ਦੇ ਬਚਾਅ ਦੇ ਲਈ ਤੁਹਾਨੂੰ ਇਹੀ ਅਪੀਲ ਕਰਦੇ ਆ ਕਿ ਤੁਸੀਂ ਬਾਰ-ਬਾਰ ਸਾਬਣ ਦੇ ਨਾਲ ਹੱਥ ਧੋਵੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਫੇਰ ਕਰੋਨਾ ਹੈ ਤਾਂ ਜਾ ਕੇ ਤੁਸੀਂ ਡਾਕਟਰ ਦੀ ਸਲਾਹ ਲਵੋ, ਆਪਣਾ ਫੇਸ ਕਵਰ ਕਰਕੇ ਰੱਖੋ। ਹਰ ਇੱਕ ਵਿਅਕਤੀ ਨੂੰ, ਜੇਕਰ ਕਿਸੇ ਨੂੰ ਕਰੋਨਾ ਹੈ ਵੀ ਆ ਉਸ ਨੂੰ ਵੀ ਆਪਣਾ ਫੇਸ ਕਵਰ ਕਰਕੇ ਰੱਖਣਾ ਚਾਹੀਦਾ ਹੈ, ਜੇਕਰ ਕਿਸੇ ਨੂੰ ਨਹੀਂ ਵੀ ਆ ਉਸ ਨੂੰ ਵੀ ਆਪਣਾ ਫੇਸ ਕਵਰ ਕਰਕੇ ਰੱਖਣਾ ਚਾਹੀਦਾ ਹੈ। ਤਾਂ ਬਾਰ-ਬਾਰ ਜਿਹੜੇ ਆ ਆਪਣੇ ਹੱਥਾਂ ਨੂੰ ਸਾਬਣ ਦੇ ਨਾਲ ਧੋਣੇ ਚਾਹੀਦੇ ਆ, ਫੇਸ ਕਵਰ ਕਰਕੇ ਰੱਖਣਾ ਚਾਹੀਦਾ ਹੈ। ਤੇ ਤੀਜੀ ਗੱਲ ਇਹ ਆ ਕਿ ਹਰ ਇੱਕ ਵਿਅਕਤੀ ਨੂੰ ਨਾ ਹੀ ਆਪਣੇ ਮੂੰਹ ਅਤੇ ਨਾ ਹੀ ਆਪਣੇ ਅੱਖਾਂ ਦੇ ਨਾਲ ਹੱਥ ਲਾਉਣੇ ਚਾਹੀਦੇ ਆ, ਕਿਉਂਕਿ ਆਪਣੇ ਹੱਥ ਬਹੁਤ ਹੀ ਗੰਦੇ ਹੁੰਦੇ ਆ, ਆਪਣੇ ਹੱਥਾਂ ਨੂੰ ਬਹੁਤ ਕੀਟਾਣੂ ਲੱਗੇ ਹੁੰਦੇ ਆ। ਬਾਹਰ ਅੰਦਰ ਜਦੋਂ ਵੀ ਜਾਂਦੇ ਆ ਆਪਾਂ ਨੂੰ ਪਹਿਲਾਂ ਤਾਂ ਆਪਣੇ ਜਿਹੜੇ ਹੱਥ ਧੋਣੇ ਚਾਹੀਦੇ ਆ। ਤਾਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਕਿ ਜਿਹੜੀ ਕਰੋਨਾ ਵਾਇਰਸ ਆ ਫੇਰ ਫੈਲਣੀ ਸ਼ੁਰੂ ਹੋ ਗਈ ਆ, ਤਾਂ ਆਪਾਂ ਨੂੰ ਪਹਿਲਾਂ ਹੀ ਇਸ ਤੋਂ ਫੈਲਣ ਦੇ ਲਈ ਰੋਕਥਾਮ ਕਰਨੀ ਚਾਹੀਦੀ ਆ। ਡਾਕਟਰਾਂ ਦੁਆਰਾ ਜਿਹੜੀ ਵੀ ਸੁਜੈਸ਼ਨ ਦਿੱਤੀ ਗਈ ਹੈ, ਸਲਾਹ ਦਿੱਤੀ ਗਈ ਆ, ਤੇ ਉਹਨਾਂ ਨੂੰ ਆਪਾਂ ਨੂੰ ਫੋਲੋ ਕਰਨੀ ਚਾਹੀਦੀ ਆ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ, ਤੇ ਜਿਹੜੀ ਇਹ ਬਿਮਾਰੀ ਵਧਣ ਦੀ ਥਾਂ ਤੇ ਹੋ ਸਕਦਾ ਇਹ ਘਟਣੀ ਸ਼ੁਰੂ ਹੋ ਜਾਵੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।